ਗਨਮੈਨਾਂ ਦੀ ਲੋਕੇਸ਼ਨ ਲੈ ਲਓ। ਉੱਭਾਵਾਲ ਜਾ ਕੇ ਬਾਈ ਨੂੰ ਕੋਈ ਭਿਣਕ ਲੱਗੀ ਥੋੜੀ ਬਹੁਤੀ ਵੀ ਬੜੁੱਖਾਂ ਦੇ ਵਿੱਚ ਜਾ ਕੇ ਪੁਲਿਸ ਹੈ ਜਿਹੜੀ ਉਹ ਅਰੈਸਟ ਕਰ ਸਕਦੀ ਹੈ।
ਤੁਹਾਡੇ ਹਿਸਾਬ ਨਾਲ ਤਸ਼ੱਦਦ ਕਾਫੀ ਹੋਇਆ ਹੈ?
ਹਾਂਜੀ, ਤਸ਼ੱਦਦ ਹੋਇਆ, ਸਾਨੂੰ ਦੱਸਿਆ ਉਹਨਾਂ ਨੇ, ਬਹੁਤ ਸਾਨੂੰ ਸੀਕ੍ਰੇਟ ਗੱਲਾਂ ਮਿਲੀਆਂ ਨੇ।
ਜਿਵੇਂ ਹੁਣ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੇ ਪੱਕੀ ਆਈ ਹੈ? ਹੁਣ 10 ਤਰੀਕ ਨੂੰ ਰਿਹਾਈ ਹੈਗੀ ਹੈ?
10 ਤਰੀਕ ਨੂੰ ਰਿਹਾਈ।
ਵੀ ਜੇ CIA staff ਦੇ ਵਿੱਚ ਭਾਨੇ ਤੇ ਤਸ਼ੱਦਦ ਹੋਇਆ ਹੁੰਦਾ ਤਾਂ ਉਹ ਸਿੱਧਾ ਕਿਵੇਂ ਚੱਲ ਸਕਦਾ ਸੀ?
ਹੁਣ ਬੰਦਾ ਬਰਫ਼ ਤੇ ਪਾਤਾ, ਹੁਣ ਉਹਦੇ 'ਚ ਲੰਗ ਤਾਂ ਨਹੀਂ ਮਾਰੂ ਉਹ।
ਲੱਖਾ ਉੱਥੇ ਲੱਤ ਤੇ ਲੱਤ ਧਰ ਕੇ ਖੜਾ ਹੈ, ਪੁਲਿਸ ਅਫਸਰਾਂ ਦੇ ਉੱਤੇ ਖੜਾ ਹੈ।
ਝੂਠ ਬੋਲਦੇ ਨੇ ਸਰਾਸਰ।
ਆਪਾਂ ਬੈਠੇ ਹਾਂ ਜੀ ਪਿੰਡ ਬੁੱਗਰਾਂ ਤੇ ਕੁਲਦੀਪ ਸਰਪੰਚ ਨਾਲ। ਇਹ ਉਹ ਸਰਪੰਚ ਸਾਹਿਬ ਨੇ ਜਿਨ੍ਹਾਂ ਦੇ ਘਰੋਂ ਲੱਖਾ ਆਪਦੇ ਗਨਮੈਨਾਂ ਨੂੰ ਚਕਮਾ ਦੇ ਕੇ ਗਿਆ ਸੀ ਬਾਈ ਭਾਨੇ ਸਿੱਧੂ ਦੇ ਧਰਨੇ ਦੇ ਵਿੱਚ, ਠੀਕ ਹੈ। ਤੇ ਆਪਾਂ ਪੂਰੀ ਗੱਲਬਾਤ ਇਹਨਾਂ ਨੂੰ ਪੁੱਛਦੇ ਹਾਂ ਵੀ ਉਹ ਕਿਵੇਂ ਸਾਰਾ ਹਾਦਸਾ ਕਿਵੇਂ ਹੋਇਆ ਸੀ ਉਹ ਸਾਰਾ ਕੁਝ। ਸਰਪੰਚ ਸਾਹਿਬ, ਇੱਕ ਇੱਕ ਗੱਲ ਸਾਨੂੰ ਦੱਸ ਦਿਓ ਵੀ ਕਿਵੇਂ ਤੁਹਾਨੂੰ ਪਤਾ ਲੱਗਦਾ ਹੈ, ਕਿਵੇਂ ਇੱਥੇ ਗਨਮੈਨ ਛੱਡ ਕੇ ਲੱਖਾ ਬਾਈ ਜਾਂਦਾ ਹੈ, ਸਾਰੀ ਗੱਲ ਦੱਸੋ ਤੇ ਹੋਰ ਵੀ ਕਈ ਸਵਾਲਾਂ ਦੇ ਜਵਾਬ ਲੈਣੇ ਨੇ ਤੁਹਾਡੇ ਤੋਂ ਮੈਂ।
ਹਾਂਜੀ, ਹਾਂਜੀ। ਉਸ ਦਿਨ ਕੀ ਹੋਇਆ, 2 ਤਰੀਕ ਨੂੰ ਲੱਖਾ ਬਾਈ ਮੇਰੇ ਕੋਲੇ, ਸਾਡਾ ਫੋਨ ਤੇ ਸੰਪਰਕ ਹੁੰਦਾ ਹੈ।
ਹਾਂਜੀ।
ਵੀ ਆਪਾਂ ਲੌਂਗੋਵਾਲ ਦੇ ਨੇੜੇ ਦੇ ਪਿੰਡਾਂ ਦੇ ਵਿੱਚ ਸਾਰੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਨੀਆਂ ਨੇ।
ਹਾਂਜੀ।
ਬਾਈ ਜੀ ਇੱਥੇ 10 ਕੁ ਵਜੇ ਆ ਗਏ, 10:30 ਵਜੇ ਅਸੀਂ ਇੱਥੋਂ ਲੱਗੇ ਬੁੱਗਰਾਂ, ਮੰਡੇਰਾਂ, ਤੋਗੋਵਾਲ, ਦਿਆਲਗੜ੍ਹ, ਸ਼ਾਹਪੁਰ, ਝਾੜੋਂ, ਨਮੋਲ, ਉੱਭਾਵਾਲ। ਉੱਭਾਵਾਲ ਜਾ ਕੇ ਬਾਈ ਨੂੰ ਕੋਈ ਭਿਣਕ ਲੱਗੀ ਥੋੜੀ ਬਹੁਤੀ ਵੀ ਬੜੁੱਖਾਂ ਦੇ ਵਿੱਚ ਜਾ ਕੇ ਪੁਲਿਸ ਹੈ ਜਿਹੜੀ ਉਹ ਅਰੈਸਟ ਕਰ ਸਕਦੀ ਹੈ।
ਠੀਕ ਹੈ।
ਉੱਥੋਂ ਬਾਈ ਜੀ ਚੱਲ ਪਏ। ਉੱਥੋਂ ਅਸੀਂ ਇੱਥੇ ਬੁੱਗਰਾਂ ਪਹੁੰਚ ਗਏ ਆ ਕੇ। ਇੱਥੇ ਆ ਕੇ ਚਾਹ ਪਾਣੀ ਪੀਤਾ।
ਠੀਕ ਹੈ।
ਬਾਈ ਗਨਮੈਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ, ਬੈਠੋ, ਮੈਂ ਆਇਆ। ਮੈਨੂੰ ਵੀ ਨਹੀਂ ਦੱਸੀ ਕੋਈ ਗੱਲ ਵੀ ਆਉਣਾ ਹੈ ਜਾਂ ਨਾ ਆਉਣਾ ਹੈ। ਇੱਥੋਂ ਉਹ ਨਿਕਲ ਗਏ ਤੇ ਸਾਡੇ ਨਾਲ ਉਹਨਾਂ ਦਾ ਸੰਪਰਕ ਟੁੱਟ ਗਿਆ।
ਠੀਕ ਹੈ।
ਗਨਮੈਨ ਮੇਰੇ ਕੋਲੇ ਰੁਕੇ ਰਹੇ। ਉਸ ਤੋਂ ਬਾਅਦ ਸ਼ਾਮ ਨੂੰ
ਗਨਮੈਨਾਂ ਨੇ ਤੁਹਾਡੇ ਤੋਂ ਇਹ ਨਹੀਂ ਪੁੱਛਿਆ ਹੈਗਾ ਵੀ ਬਾਈ ਕਿੱਧਰ ਗਿਆ ਜਾਂ ਕੋਈ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ ਉਹਨਾਂ
ਉਹ ਅਸੀਂ ਇਕੱਠੇ ਬੈਠੇ ਸੀ ਇੱਥੇ ਅੰਦਰ, ਮੇਰੇ ਨਾਲੋਂ ਵੀ ਸੰਪਰਕ ਹਾਂ, ਉਹਨਾਂ ਨੂੰ ਪਤਾ ਤੇ ਮੈਨੂੰ ਵੀ, ਸੰਪਰਕ ਤੋੜਤਾ ਉਹਨਾਂ ਨੇ ਸਾਡੇ ਨਾਲੋਂ।
ਵੀ ਸਾਨੂੰ ਵੀ ਨਹੀਂ ਪਤਾ ਹੈਗਾ। ਠੀਕ ਹੈ।
ਉਸ ਤੋਂ ਬਾਅਦ 6 ਕੁ ਵਜੇ ਮੈਨੂੰ ਮੇਰੇ ਕਿਸੇ ਸੱਜਣ ਦਾ ਫੋਨ ਆਉਂਦਾ ਵੀ ਐਂ ਕਰਕੇ ਅਣਪਛਾਤੀਆਂ ਗੱਡੀਆਂ ਫਿਰਦੇ ਨੇ ਚਾਰ ਪੰਜ ਬੁੱਗਰਾਂ ਪਿੰਡ ਦੇ ਵਿੱਚ। ਉਸ ਤੋਂ ਬਾਅਦ ਮੈਂ ਹੋਰ ਬੰਦਿਆਂ ਤੋਂ ਪਤਾ ਕਰਿਆ, 8-10 ਗੱਡੀਆਂ ਸਾਡੇ ਪਿੰਡ ਦੇ ਵਿੱਚ ਪੁਲਿਸ ਦੀਆਂ ਸਿਵਲ 'ਚ ਫਿਰਦੀਆਂ ਸੀ।
ਠੀਕ ਹੈ ਜੀ।
ਮੈਨੂੰ ਭਿਣਕ ਲੱਗ ਗਈ। ਮੈਂ ਕਿਹਾ ਵੀ ਆਪਾਂ ਨੂੰ ਵੀ ਅਰੈਸਟ ਕਰ ਸਕਦੇ ਨੇ। ਮੈਂ ਇੱਥੋਂ ਨਿਕਲ ਗਿਆ।
ਠੀਕ ਹੈ।
ਗਨਮੈਨਾਂ ਨੂੰ ਮੈਂ ਇੱਥੇ ਛੱਡ ਗਿਆ। ਮੈਂ ਕਿਹਾ ਤੁਸੀਂ ਉਰੇ ਪਓ ਭਾਈ, ਆਪਦਾ ਰਾਤ ਕੱਟੋ, ਪ੍ਰਸ਼ਾਦਾ ਪਾਣੀ ਛਕੋ।
ਠੀਕ ਹੈ।
ਤੇ ਤੁਸੀਂ ਰਹੋ, ਆਪਾਂ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਹੈ। ਉਸ ਤੋਂ ਬਾਅਦ ਦੂਜੇ ਦਿਨ ਸਾਡੀ ਡਿਊਟੀ ਲੱਗੀ ਸੀ ਬੜਬਰ, ਵੀ ਅਸੀਂ ਬੜਬਰ ਰਹਿਣਾ ਇੱਥੇ, ਵੀ ਜੇ ਤਾਂ ਨਿਕਲਿਆ ਗਿਆ ਅੱਗੇ ਨੂੰ ਸੰਗਰੂਰ ਨੂੰ ਤਾਂ ਨਿਕਲ ਜਿਓ, ਨਹੀਂ ਫਿਰ ਇੱਥੇ ਹੀ ਬਹਿ ਕੇ ਇੱਥੇ ਹੀ ਧਰਨਾ ਸਟੇ ਸ਼ੁਰੂ ਕਰ ਦਿਓ।
ਠੀਕ ਹੈ।
ਸਾਡੀ ਆਮਣੇ ਨਾਲ ਗੱਲ ਇਹ ਹੋਈ ਸੀ।
ਠੀਕ ਹੈ।
ਵੀ ਤੁਸੀਂ ਇੱਥੇ ਬਹਿ ਕੇ ਆਪਦਾ ਪ੍ਰਬੰਧ ਇੱਥੇ ਸ਼ੁਰੂ ਕਰ ਦੇਣਾ ਹੈ। ਚਲੋ ਜੀ, ਕੁਛ ਬੰਦੇ ਨਿਕਲ ਗਏ, ਕੁਛ ਅਸੀਂ ਰਹਿ ਗਏ। ਚਲ ਅਸੀਂ ਇੱਥੇ ਆਪਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਠੀਕ ਹੈ।
1-1:30 ਵਜੇ ਮੈਨੂੰ ਮੇਰੇ ਬੇਟੇ ਦਾ ਫੋਨ ਆਉਂਦਾ ਹੈ ਵੀ ਡੈਡੀ, ਗਨਮੈਨ ਕਹਿੰਦੇ ਨੇ ਵੀ ਬਾਈ ਧਰਨੇ 'ਚ ਪਹੁੰਚ ਗਿਆ।
ਠੀਕ ਹੈ, ਉੱਥੇ ਵੀਡੀਓ ਆਉਣ ਲੱਗ ਗਈ।
ਵੀਡੀਓ ਆ ਦੇਖ ਲਈ ਇਹਨਾਂ ਨੇ, ਲਾਈਵ ਦੇਖ ਲਿਆ। ਕਹਿੰਦੇ ਵੀ ਸਾਨੂੰ ਉੱਥੇ ਬਾਈ ਕੋਲੇ ਛੱਡਣ ਦਾ ਪ੍ਰਬੰਧ ਕਰ।
ਗਨਮੈਨ ਕਹਿੰਦੇ?
ਗਨਮੈਨ ਕਹਿੰਦੇ।
ਠੀਕ ਹੈ।
ਚਲੋ ਫਿਰ ਮੈਂ ਇਹਨਾਂ ਨੂੰ ਉੱਥੇ ਤੱਕ ਪਹੁੰਚਣ ਦਾ ਹੀਲਾ ਇਹਨਾਂ ਦਾ ਕਰਿਆ। ਇਹ ਬਾਈ ਦੇ ਨਾਲ ਉੱਥੇ ਪਹੁੰਚ ਗਏ।
ਠੀਕ ਹੈ।
ਜਿਹੜੀ ਸੱਚਾਈ ਇਹ ਹੈ।
ਜਿਹੜੀ ਉਹ ਇਹ ਸਵਾਲ ਉੱਠੇ ਹੋਏ ਨੇ ਵੀ ਗਨਮੈਨ ਕਿਵੇਂ ਪਹੁੰਚ ਜਾਂਦੇ ਨੇ ਜਦੋਂ ਲੱਖਾ ਉੱਥੇ ਪਹੁੰਚ ਗਿਆ।
ਨਹੀਂ ਨਹੀਂ, ਉਹ ਜਿਹੜੇ ਝੂਠ ਦੀ ਪੰਡ ਫੇਸਬੁੱਕੀ ਵਿਦਵਾਨ ਨੇ ਜਿਹੜੇ ਝੂਠ ਬੋਲਦੇ ਨੇ ਸਰਾਸਰ। ਮੈਂ ਇਸ ਚੀਜ਼ ਦਾ ਗਨਮੈਨਾਂ ਦੀ ਲੋਕੇਸ਼ਨ ਲੈ ਲਓ ਵੀ 3 ਤਰੀਕ ਨੂੰ ਕਿੱਥੇ ਸੀ, 2 ਨੂੰ ਕਿੱਥੇ ਸੀ।
ਠੀਕ ਹੈ।
ਮੇਰੇ ਘਰੇ ਸੀ, ਇੱਥੇ ਬੈਠੇ ਸੀ।
ਠੀਕ ਹੈ।
ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ, ਮੇਰੇ ਨਾਲ ਕੋਈ ਗੱਲ ਕਰੇ ਵੀ ਲੱਖੇ ਦੇ ਨਾਲ ਸੀਗੇ ਗਨਮੈਨ। ਸਭ ਝੂਠ ਹੈ।
ਇੱਕ ਸਰਪੰਚ ਸਾਹਿਬ, ਇਹ ਚੀਜ਼ ਸਵਾਲ ਉੱਠੀ ਜਾਂਦੇ ਨੇ ਫੇਸਬੁੱਕ ਤੇ, ਤੁਸੀਂ ਦੇਖਿਆ ਨਾ, ਕਈ ਇਹ ਚੀਜ਼ ਬੋਲੀ ਜਾਂਦੇ ਨੇ ਵੀ ਲੱਖਾ ਉੱਥੇ ਲੱਤ ਤੇ ਲੱਤ ਧਰ ਕੇ ਖੜਾ ਹੈ, ਪੁਲਿਸ ਅਫਸਰਾਂ ਦੇ ਉੱਤੇ ਖੜਾ ਹੈ ਉਹ।
ਇਹ ਐ ਹੁੰਦਾ ਜੀ, ਜਿਹੜੇ ਲੋਕਾਂ ਨੇ ਟਿੱਪਣੀ ਕਰਨੀ ਹੁੰਦੀ ਹੈ ਉਹਨਾਂ ਨੇ ਕਰਨੀ ਹੀ ਕਰਨੀ ਹੈ। ਜੇ ਤਾਂ ਲੱਖਾ ਹੱਥ ਬੰਨ੍ਹ ਕੇ ਖੜ ਗਿਆ ਨੀਵੀਂ ਪਾ ਕੇ, ਫੇਰ ਤਾਂ ਕਹਿਣਗੇ ਇਹ ਸਹਿਮਿਆ ਖੜਾ ਹੈ। ਜੇ ਹੁਣ ਉਹ ਜੁਰਤ ਨਾਲ ਲੱਤ ਤੇ ਲੱਤ ਧਰ ਕੇ ਖੜ ਗਿਆ, ਫੇਰ ਕਹਿਣਗੇ ਐ ਕਿਉਂ ਖੜ ਗਿਆ? ਫਿਰ ਖੜੇ ਕਿਵੇਂ ਉਹ?
ਠੀਕ ਹੈ।
ਕਿਹੜੇ ਤਰੀਕੇ ਨਾਲ ਖੜੇ? ਦੱਸੋ।
ਇੱਕ ਚੀਜ਼ ਇੱਕ ਇਹ ਦੱਸੋ ਵੀ ਉਹਨਾਂ ਨੂੰ ਐਡਾ ਵੱਡਾ, ਇਹ ਕਹਿੰਦੇ ਵੀ ਐਡਾ ਵੱਡਾ ਰੌਲਾ ਪਾਉਣ ਦੀ ਕੀ ਲੋੜ ਸੀ, ਇੰਨਾ ਕੁਝ ਕਰਨ ਦੀ ਕੀ ਲੋੜ ਸੀ? ਜਿਹੜੀ 2 ਦਿਨ ਪਹਿਲਾਂ ਮੀਟਿੰਗ ਹੁੰਦੀ ਹੈ ਇੱਕ, ਬਰਨਾਲੇ ਹੋਈ ਸੀ ਉਹ ਮੀਟਿੰਗ?
ਬਰਨਾਲੇ ਜੀ।
ਬਰਨਾਲੇ ਜਿਹੜੀ ਮੀਟਿੰਗ ਹੋਈ ਹੈ ਵੀ ਪ੍ਰਸ਼ਾਸਨ ਤਾਂ ਉਹਦੇ ਵਿੱਚ ਮੰਨ ਗਿਆ ਸੀ?
ਨਹੀਂ ਨਹੀਂ, ਉਹਦੇ ਵਿੱਚ ਇਹ ਹੋਈ ਸੀ ਜੀ।
ਤੁਸੀਂ ਉਹ ਮੀਟਿੰਗ ਦੇ ਵਿੱਚ ਹੈਗੇ ਸੀ?
ਮੈਂ ਵਿੱਚ ਸੀਗਾ। ਉੱਥੇ ਕੀ ਹੋਇਆ, ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਤੁਸੀਂ ਇਹਦੀ ਬੇਲਾਂ ਲਾ ਦਿਓ, ਜ਼ਮਾਨਤਾਂ ਅਸੀਂ ਤੁਹਾਡੇ ਨਾਲ ਸਹਿਮਤ ਆ ਵੀ 3 ਦਿਨਾਂ 'ਚ 4 ਦਿਨਾਂ 'ਚ ਇਹਨਾਂ ਜ਼ਮਾਨਤਾਂ ਹੋ ਜਾਣਗੀਆਂ, ਤੁਸੀਂ ਜ਼ਮਾਨਤਾਂ ਕਰਾ ਲਓ ਬੰਦੇ ਦੀਆਂ, ਉਸ ਤੋਂ ਬਾਅਦ ਅਸੀਂ 10 ਦਿਨਾਂ ਦੇ ਵਿੱਚ 15 ਦਿਨਾਂ ਦੇ ਵਿੱਚ ਤੁਹਾਡੇ ਸਾਰੇ ਪਰਚੇ ਕੈਂਸਲ ਕਰ ਦਿਆਂਗੇ। ਉੱਥੇ ਮਾਨਸਾ ਵਾਲੇ ਆਪਣੇ ਰੁਲਦੂ ਸਿੰਘ, ਜਗਸੀਰ ਸਿੰਘ ਸੀਰਾ ਸੀਨੇਵਾਲ ਪ੍ਰਧਾਨ, ਲੱਖਾ ਸਿਧਾਣਾ ਤੇ ਕਾਕਾ ਕੋਰੜਾ, ਸਰਜੀਤ ਸਿੰਘ ਫੂਲ, ਜਥੇਬੰਦੀਆਂ ਦੇ ਹੋਰ ਵੀ ਬਹੁਤ ਆਗੂ, ਹਾਂ, ਕਾਫੀ ਜਥੇਬੰਦੀਆਂ।
ਕਾਫੀ ਜਥੇ।
ਉੱਥੇ ਫਿਰ ਇਹਨਾਂ ਨੇ ਮਨਾ ਕਰਤਾ, ਕਹਿੰਦੇ ਵੀ ਅਸੀਂ ਜ਼ਮਾਨਤ ਨਹੀਂ ਕਰਾਉਣੀ, ਅਸੀਂ ਤਾਂ ਰਿਹਾਈ ਚਾਹੁੰਦੇ ਹਾਂ, ਪਰਚੇ ਰੱਦ ਕਰੋ ਤੇ ਭਾਨੇ ਨੂੰ ਰਿਹਾ ਕਰੋ।
ਬਿਨਾਂ ਪਰਚੇ ਰੱਦ ਕਰੋ ਤੇ ਰਿਹਾਈ ਕਰੋ। ਇੱਕ ਹੋਰ ਗੱਲ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਤੇ ਸਵਾਲ ਚੱਕਦੀ ਹੈ, ਉਹ ਇੱਕ ਵਿਦਵਾਨ ਹੈ, ਉਹ ਇਹ ਚੀਜ਼ ਕਹਿ ਰਿਹਾ ਹੈ ਵੀ ਇਹ ਚਿੱਟੇ ਦੇ ਮੁੱਦੇ ਤੇ ਕਿਉਂ ਨਹੀਂ ਗੱਲ ਕਰਦੇ?
ਹਾਂਜੀ, ਉਹ ਮੈਂ ਸੁਣਿਆ ਫੇਸਬੁੱਕੀ ਵਿਦਵਾਨ ਕਿ ਕਹਿੰਦਾ ਵੀ ਚੱਕ ਮੁੱਦਾ ਚਿੱਟੇ ਦਾ, ਚਿੱਟੇ ਦਾ ਮੁੱਦਾ ਚੱਕ। ਚੱਲਦਾ ਚਿੱਟੇ ਦਾ ਮੁੱਦਾ, ਸਾਲ ਹੋ ਗਿਆ ਆਪਣੇ ਝੋਟੇ ਨੂੰ ਮਾਨਸਾ ਵਾਲੇ ਨੂੰ ਚੱਲਦੇ ਨੂੰ। ਕੀ ਤੂੰ ਚਿੱਟੇ ਖਾਤਰ ਉਹ ਬੰਦਾ ਅੰਦਰ ਗਿਆ, ਤੂੰ ਉਹਦੀ ਰਿਹਾਈ ਵਾਲੇ ਦਿਨ ਗਿਆ? ਹੁਣ ਆ ਜਾ, ਕੱਲ੍ਹ ਤੋਂ ਕਰ ਲੈ ਸ਼ੁਰੂ, ਝੋਟੇ ਦੀ ਟੀਮ 'ਚ ਆ ਜਾ। ਚਿੱਟੇ ਦੇ ਵਿਰੁੱਧ ਡੇਲੀ ਹਰ ਰੋਜ਼ ਉਹ ਪੁੜੀਆਂ ਫੜ ਫੜ ਚਿੱਟੇ ਦੀਆਂ, ਕੈਪਸੂਲ ਨਸ਼ੇ ਫੜ ਫੜ ਪ੍ਰਸ਼ਾਸਨ ਨੂੰ ਦਿੰਦਾ ਹੈ ਉਹ। ਤੁਸੀਂ ਦਿਓ ਸਾਥ, ਤੁਹਾਡੇ ਜ਼ਿਲ੍ਹੇ 'ਚ ਹੈ, ਤੁਸੀਂ ਉਹਦੇ ਸਾਥ ਦੇ ਲਓ।
ਬਿਲਕੁਲ। ਤੇ ਇੱਕ ਚੀਜ਼ ਹੋਰ ਦੱਸੋ ਵੀ ਇਹ ਚੀਜ਼ ਕਹਿ ਰਹੇ ਨੇ ਵੀ ਜੇ CIA staff ਦੇ ਵਿੱਚ ਭਾਨੇ ਤੇ ਤਸ਼ੱਦਦ ਹੋਇਆ ਹੁੰਦਾ ਤਾਂ ਉਹ ਸਿੱਧਾ ਕਿਵੇਂ ਚੱਲ ਸਕਦਾ ਸੀ, ਜਿਹੜੇ ਹਿਸਾਬ ਨਾਲ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈ, ਤਸ਼ੱਦਦ ਹੋਇਆ?
ਇਹ ਉਹ ਲੋਕ ਕਹਿੰਦੇ ਨੇ ਜਿਹੜੇ ਕਦੇ CIA ਗਏ ਨਹੀਂ ਜਾਂ ਥਾਣੇ ਗਏ ਨਹੀਂ। ਇੰਟਰੋਗੇਟ ਕਰਨ ਦਾ ਪੁਲਿਸ ਕੋਲੇ ਵੱਖ-ਵੱਖ ਤਰ੍ਹਾਂ ਦੇ ਤਰੀਕੇ ਨੇ। ਹੁਣ ਉਹ ਕੰਮ ਤਾਂ ਹੈ ਨਹੀਂ ਵੀ ਪੁਲਿਸ ਨੇ ਗਿੱਟੇ ਕੁੱਟ ਤੇ, ਗੋਡੇ ਕੁੱਟ ਤੇ, ਬੰਦਾ ਲੰਗ ਮਾਰ ਕੇ ਕੋਰਟ ਦੇ ਵਿੱਚ ਜਾਊਗਾ, ਉਹਦੇ ਵਿੱਚ ਡਾਕਟਰੀ ਵੀ ਹੁੰਦੀ ਹੈ ਬੰਦੇ ਦੀ ਸ਼ਾਮ ਨੂੰ। ਇੰਟਰੋਗੇਟ ਕਰਨ ਦੇ ਬਰਫ਼, ਬੰਦਾ ਬਰਫ਼ ਤੇ ਪਾਤਾ, ਹੁਣ ਉਹਦੇ 'ਚ ਲੰਗ ਤਾਂ ਨਹੀਂ ਮਾਰੂ ਉਹ।
ਬਿਲਕੁਲ।
ਉਹ ਜਿਹੜੇ ਉਹਨੂੰ ਤਸੀਹੇ ਨੇ, ਉਹ ਸਮੇਂ ਦੇ ਅਨੁਸਾਰ ਮਤਲਬ ਦਿੱਤੇ ਗਏ, ਜਾਂ ਮੰਨ ਲਓ ਕਰੰਟ ਲਾਤਾ, ਉਹ ਤਾਂ ਇਦਾਂ ਦੀਆਂ ਇੰਟਰੋਗੇਟ ਕਰਨ ਦੇ ਤਰੀਕੇ ਹੁੰਦੇ ਨੇ ਪੁਲਿਸ ਵਾਲੇ। ਉਹਦੇ ਵਿੱਚ ਤੁਹਾਨੂੰ ਤੁਰਦੇ ਦਾ ਕੋਈ ਪਤਾ ਨਹੀਂ ਲੱਗੂਗਾ। ਇਹ ਜਿਹੜੇ ਗੱਲਾਂ ਕਰਦੇ ਨੇ, ਇਹ ਫੇਕ ਗੱਲਾਂ ਨੇ ਸਾਰੀਆਂ।
ਤੁਹਾਡੇ ਹਿਸਾਬ ਨਾਲ ਤਸ਼ੱਦਦ ਕਾਫੀ ਹੋਇਆ ਹੈ?
ਹਾਂਜੀ, ਤਸ਼ੱਦਦ ਹੋਇਆ, ਸਾਨੂੰ ਦੱਸਿਆ ਉਹਨਾਂ ਨੇ, ਬਹੁਤ ਸਾਨੂੰ ਸੀਕ੍ਰੇਟ ਗੱਲਾਂ ਮਿਲੀਆਂ ਨੇ।
ਠੀਕ ਹੈ।
ਵੀ ਉਹਨੇ ਵੀਡੀਓ ਵਗੈਰਾ ਬਣਾ ਕੇ ਪਾਈਆਂ ਨੇ। ਹਾਂਜੀ।
ਇੱਕ ਚੀਜ਼ ਹੋਰ ਦੱਸੋ ਜੀ, ਇਹ ਕਹਿੰਦੇ ਵੀ ਜਿਹੜਾ ਬੰਦਾ ਵੀ ਕੋਈ ਸੋਸ਼ਲ ਮੀਡੀਆ ਤੇ ਲੱਖੇ ਦੇ ਜਾਂ ਭਾਨੇ ਦੇ ਖਿਲਾਫ ਬੋਲਦਾ ਹੈ, ਉਹਦਾ ਅਕਾਊਂਟ ਡਿਲੀਟ ਕਰਵਾ ਦਿੰਦੇ ਨੇ ਇਹ।
ਹਾਂਜੀ, ਕਿਹੜਾ ਬੰਦਾ ਇਹੋ ਜਿਹਦਾ ਅਕਾਊਂਟ ਡਿਲੀਟ ਹੋ ਗਿਆ?
ਤੁਹਾਨੂੰ ਲੱਗਦਾ ਇਹ ਚੀਜ਼ ਹੋਈ ਹੈ ਕਿਤੇ?
ਬਿਲਕੁਲ ਗਲਤ ਹੈ। ਰੰਗਰੇਟਾ ਕੀ ਕੁਛ ਬੋਲਿਆ ਭਾਨੇ ਦੇ ਖਿਲਾਫ, ਲੱਖੇ ਦੇ ਖਿਲਾਫ ਕੀ ਕੀ ਕੁਛ ਬੋਲਿਆ, ਉਹ ਰਣਜੋਤ ਦੋਰਾਹਾ ਕੀ ਕੁਛ ਬੋਲਦਾ ਹੈ, ਤੇ ਬੂਟਾ ਸਿੰਘ ਕੀ ਬੋਲਦਾ ਹੈ।
ਬਿਲਕੁਲ ਦੇਖਿਆ ਸੀ।
ਤੇ ਰੰਗਰੇਟਾ ਹੋ ਗਿਆ ਇਹ, ਤੇ ਨੈਨੀਸ ਗਰੇਵਾਲ ਕੀ ਕੁਛ ਬੋਲਦੀ ਹੈ।
ਫਿਰ ਇਹਨਾਂ ਦੇ ਅਕਾਊਂਟ ਭਾਨੇ
ਇਹਨਾਂ ਦਾ ਅਕਾਊਂਟ ਕਿਉਂ ਨਹੀਂ ਡਿਲੀਟ ਹੋਇਆ? ਇਹ ਸਭ ਫੇਕ ਗੱਲਾਂ ਨੇ, ਫੇਸਬੁੱਕ ਤੇ ਫੇਮਸ ਲੈਣ ਦੀਆਂ ਗੱਲਾਂ ਨੇ ਬਸ।
ਤੇ ਇੱਕ ਚੀਜ਼ ਹੋਰ ਦੱਸੋ, ਹੁਣ ਤੁਸੀਂ ਭਾਨੇ ਨੂੰ ਮਿਲੇ ਹੋ, ਮੁਲਾਕਾਤ ਹੋਈ ਹੈ ਕੋਈ?
ਨਹੀਂ, ਮੁਲਾਕਾਤ ਨਹੀਂ ਮੇਰੀ ਹੋਈ।
ਤੇ ਇੱਕ ਜਿਵੇਂ ਹੁਣ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੇ ਪੱਕੀ ਆਈ ਹੈ? ਹੁਣ 10 ਤਰੀਕ ਨੂੰ ਰਿਹਾਈ ਹੈਗੀ ਹੈ?
10 ਤਰੀਕ ਨੂੰ ਰਿਹਾਈ ਪੱਕੀ ਹੈ। ਦੇਖੋ, ਅਫਸਰਾਂ ਨਾਲ ਲੱਖੇ ਦੀ ਗੱਲ ਹੋਈ ਹੈ।
ਦੁਬਾਰੇ ਗੱਲ ਹੋਈ ਹੈ ਕੋਈ?
ਹਾਂ, ਹਾਂਜੀ, ਹਾਂਜੀ, ਲੱਖੇ ਨਾਲ ਹੋਈ ਹੈ ਗੱਲ, ਜਥੇਬੰਦੀ ਦੇ ਆਗੂਆਂ ਨਾਲ ਵੀ ਹੋਈ ਹੈ, ਤੇ ਰਿਹਾਈ ਹੈ ਜਿਹੜੀ ਇਹਦੀ 10 ਤਰੀਕ ਦੀ ਪੱਕੀ ਹੈ।
ਮੋਰਚੇ ਤੋਂ ਬਾਅਦ? ਠੀਕ ਹੈ, ਕਿਤੇ ਨਾ ਕਿਤੇ ਇਹ ਸਵਾਲ ਉੱਠ ਰਹੇ ਨੇ ਵੀ ਨਹੀਂ ਛੱਡਦੇ 10 ਤਰੀਕ ਨੂੰ, ਇਹ ਤਾਂ ਅੱਗੇ ਲੈ ਕੇ ਜਾਣਗੇ ਜਾਂ ਹੋਰ ਐਵੇਂ ਦਾ ਤਾਂ ਨਹੀਂ ਕੋਈ ਚੱਕਰ?
ਨਹੀਂ, ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ, 10 ਤਰੀਕ ਨੂੰ ਰਿਹਾਈ ਹੋਣੀ ਹੋਣੀ ਹੈ।
ਸਾਨੂੰ ਉਹ ਕਮਰਾ ਤੇ ਜਗ੍ਹਾ ਦਿਖਾਓ ਜਿੱਥੇ ਲੱਖਾ ਸਿਧਾਣਾ ਬਾਈ ਤੇ ਉਹਨਾਂ ਦੇ ਗਨਮੈਨ ਬੈਠੇ ਸੀ।
ਹਾਂਜੀ, ਆ ਜਾਓ।
ਇਹੀ ਕਮਰਾ ਹੈ ਜੀ ਉਹ?
ਹਾਂਜੀ, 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 ਇੱਥੇ ਬੈਠੇ ਜੀ।
ਆ ਜਾਓ ਜੀ ਸ਼ਰਮਾ ਜੀ।
ਇੱਥੇ ਵਿਚਾਰਿਆਂ ਨੇ ਉਹਨਾਂ ਨੇ ਰਾਤ ਕੱਟੀ ਹੈ।
ਠੀਕ ਹੈ, ਇੱਥੇ ਹੀ ਬਾਈ ਹੋਰੀ ਇੱਧਰ ਹੀ ਬੈਠੇ ਸੀ ਇੱਥੇ?
ਹਾਂ, ਇੱਥੇ ਬੈਠ ਕੇ ਬਸ ਪ੍ਰਸ਼ਾਦਾ ਪਾਣੀ ਛਕਿਆ, ਚਾਹ ਪਾਣੀ।
ਠੀਕ ਹੈ, ਇਸੇ ਕਮਰੇ 'ਚ।
ਇੱਥੇ ਹੀ ਵਿਚਾਰੇ ਉਹ ਪਏ।
ਇਹਨਾਂ ਨੇ ਰਾਤ ਇੱਥੇ ਹੀ ਕੱਟੀ ਸੀ?
ਹਾਂ, ਇੱਥੇ ਹੀ ਕੱਟੀ ਹੈ ਵਿਚਾਰਿਆਂ ਨੇ ਰਾਤ ਉਹਨਾਂ ਨੇ।
ਠੀਕ ਹੈ, ਤੇ ਇਹ ਸਾਡੇ ਸਰਪੰਚ ਸਾਹਿਬ ਦਾ ਦਫ਼ਤਰ ਹੈ ਜੀ, ਬਹੁਤ ਸੋਹਣਾ ਦਫ਼ਤਰ ਬਣਾਇਆ ਹੋਇਆ ਤੁਸੀਂ। ਤੇ ਇਹ ਸਰਪੰਚ ਸਾਹਿਬ ਬਹੁਤ ਸੱਚੀਆਂ ਗੱਲਾਂ ਕਰਦੇ ਨੇ। ਇੱਕ ਪਹਿਲਾਂ ਵੀ ਅਸੀਂ ਇਹਨਾਂ ਨਾਲ ਵੀਡੀਓ ਬਣਾਈ ਸੀ ਤੇ ਬਾਕੀ ਇਹ ਮੰਨ ਕੇ ਚੱਲੋ ਇੱਕ ਐਕਸਪੀਰੀਅੰਸ ਹੁੰਦਾ।
ਨਹੀਂ, ਮੈਂ 5 ਸਾਲ ਸਰਪੰਚੀ ਕੀਤੀ ਹੈ ਜੀ।
5 ਸਾਲ?
ਹਾਂਜੀ, ਹਾਂਜੀ।
5 ਸਾਲ ਇਹਨਾਂ ਨੇ ਸਰਪੰਚੀ ਕੀਤੀ ਹੈ ਤੇ ਵੀਡੀਓ ਇਹਨਾਂ ਦੀ ਅਸੀਂ ਇੱਕ ਪਬਲਿਕ ਵੀ ਕਰੀ, ਬਹੁਤ ਜੁਰਤ ਨਾਲ ਸਰਪੰਚੀ ਕੀਤੀ ਇਹਨਾਂ ਨੇ ਤੇ ਬਹੁਤ ਸੱਚੀਆਂ ਗੱਲਾਂ। ਦੁਬਾਰੇ ਵੀ ਇਹਨਾਂ ਦੀਆਂ ਚੰਗੀ ਤਰ੍ਹਾਂ ਆਪਾਂ ਲੈ ਕੇ ਆਵਾਂਗੇ। ਤੇ ਬਾਕੀ ਬਾਈ ਹੋਰਾਂ ਨਾਲ ਤਾਂ ਇਹ ਕਨੈਕਟ ਹੀ ਨੇ ਨਾ, ਭਾਨੇ ਹੋਰਾਂ ਨਾਲ, ਲੱਖੇ ਬਾਈ ਹੋਰਾਂ ਨਾਲ। ਐਦੂੰ ਨਜ਼ਦੀਕੀ ਮੈਨੂੰ ਲੱਗਦਾ ਵੀ ਕੋਈ ਸੱਚੀਆਂ ਗੱਲਾਂ ਦੱਸਣ ਵਾਲਾ ਹੈ ਨਹੀਂ। ਤੇ ਜੇ ਹਲੇ ਵੀ ਕਿਸੇ ਦੇ ਜ਼ਿਹਨ 'ਚ ਕੋਈ ਜੋ ਸਵਾਲ ਜਵਾਬ ਹੈਗਾ ਤਾਂ ਮੈਨੂੰ ਲੱਗਦਾ ਉਹਦਾ ਜਵਾਬ ਤਾਂ ਫਿਰ ਰੱਬ ਹੀ ਦੇ ਸਕਦਾ ਤੁਹਾਨੂੰ। ਜਿੰਨੇ ਸਵਾਲ ਜਵਾਬ ਤੁਹਾਡੇ ਉੱਠੇ ਹੋਏ ਸੀ, ਤੁਹਾਨੂੰ ਇੱਧਰੋਂ ਉੱਧਰੋਂ ਨੈਗੇਟਿਵ ਮਿਲ ਰਹੇ ਸੀ, ਉਹਨਾਂ ਸਾਰਿਆਂ ਦੇ ਜਵਾਬ ਸਰਪੰਚ ਸਾਹਿਬ ਨੇ ਆਪਾਂ ਨੂੰ ਦੇ ਤੇ, ਕਿਉਂਕਿ ਇਹ ਉਸ ਦਿਨ ਨਾਲ ਸੀ, ਸਾਰਾ ਕੁਝ ਇਹਨਾਂ ਨੂੰ ਪਤਾ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜਰੂਰ।